ਅਮਰੀਕਾ ਤੋਂ ਡਿਪੋਰਟ ਹੋਏ ਭਾਰਤੀਆਂ ਦੇ ਬਾਰੇ ਵੱਡੀ ਜਾਣਕਾਰੀ ਸਾਹਮਣੇ ਆਈ ਹੈ। ਅੱਜ ਯੂਐਸ ਤੋਂ ਡਿਪੋਰਟ ਹੋਏ ਭਾਰਤੀਆਂ ਦਾ ਜਹਾਜ਼ ਅੰਮ੍ਰਿਤਸਰ ਦੇ ਵਿੱਚ ਲੈਂਡ ਹੋਵੇਗਾ। ਜੀ ਹਾਂ, ਭਾਰਤ ਪਰਤੇਗਾ ਅਮਰੀਕਾ ਦੇ ਵਿੱਚੋਂ ਡਿਪੋਰਟ ਹੋਏ ਭਾਰਤੀਆਂ ਵਾਲਾ ਜਹਾਜ਼। ਹਾਲਾਂਕਿ ਜਹਾਜ਼ ਕਿਹੜਾ ਹੋਵੇਗਾ, ਇਸ ਬਾਰੇ ਜਾਣਕਾਰੀ ਸਾਹਮਣੇ ਨਹੀਂ ਆਈ, ਪਰ ਕਿਹਾ ਜਾ ਰਿਹਾ ਹੈ ਕਿ ਜਿਹੜੀਆਂ ਫਲਾਈਟਸ ਨੇ ਉਹ ਰਾਤ ਨੂੰ ਪਹਿਲੀ ਫਲਾਈਟ ਲੈਂਡ ਹੋਵੇਗੀ, ਜਿਹੜੀ ਕਿ ਇੱਕ ਅੱਜ ਯਾਨੀ ਕਿ 15 ਫਰਵਰੀ ਦੀ ਜਿਹੜੀ ਜਾਣਕਾਰੀ ਸਾਹਮਣੇ ਆਈ ਸੀ ਕਿ ਇੱਕ ਫਲਾਈਟ ਅੱਜ ਤੇ ਇੱਕ ਕੱਲ 16 ਫਰਵਰੀ ਰਾਤ ਨੂੰ 10 ਵਜੇ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਲੈਂਡ ਹੋਵੇਗੀ। ਤਾਂ ਜਿਹੜੀ ਅੱਜ ਵਾਲੀ ਫਲਾਈਟ ਹੈ, ਉਸ ਦੇ ਵਿੱਚ 119 ਜਿਹੜੇ ਲੋਕ ਨੇ ਉਹ ਹੋਣਗੇ, ਜਿਨ੍ਹਾਂ ਦੇ ਵਿੱਚ 67 ਭਾਰਤੀ ਹੋਣਗੇ। ਤੇ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ 33 ਹਰਿਆਣਾ ਦੇ, 8 ਗੁਜਰਾਤ ਦੇ, 3 ਯੂਪੀ ਦੇ, 2 ਮਹਾਰਾਸ਼ਟਰ, 1 ਗੋਆ, 1 ਜੰਮੂ ਕਸ਼ਮੀਰ, 1 ਹਿਮਾਚਲ ਪ੍ਰਦੇਸ਼। ਤਾਂ ਇਸ ਤਰੀਕੇ ਦੇ ਨਾਲ ਜਿਹੜੇ ਲੋਕ ਨੇ ਉਹ ਪਹੁੰਚ ਰਹੇ ਨੇ। ਤੇ ਦੱਸ ਦਈਏ ਕਿ 119 ਦੇ ਵਿੱਚੋਂ 67 ਪੰਜਾਬੀ ਨੇ। ਤੇ ਇਸ ਦੇ ਨਾਲ ਹੀ ਦੂਜੀ ਫਲਾਈਟ ਦੀ ਵੀ ਜਾਣਕਾਰੀ ਸਾਹਮਣੇ ਆ ਚੁੱਕੀ ਹੈ। ਤਾਂ ਦੱਸ ਦਈਏ ਕਿ ਦੂਜੀ ਫਲਾਈਟ ਦੇ ਵਿੱਚ 157 ਜਿਹੜੇ ਵੀ ਭਾਰਤੀ ਨੇ ਉਹ ਵਾਪਸ ਭਾਰਤ ਪਰਤ ਰਹੇ ਨੇ, ਉਹਨਾਂ ਨੂੰ ਡਿਪੋਰਟ ਕੀਤਾ ਗਿਆ ਹੈ। ਤੇ ਦੋ ਫਲਾਈਟਾਂ ਦੇ ਰਾਹੀਂ ਜੇਕਰ ਗੱਲ ਕੀਤੀ ਜਾਵੇ ਤਾਂ 276 ਭਾਰਤੀ ਨੇ ਜਿਹੜੇ ਵਾਪਸ ਭੇਜੇ ਜਾ ਰਹੇ ਨੇ। ਹਾਲਾਂਕਿ ਜਾਣਕਾਰੀ ਇਹ ਸਾਹਮਣੇ ਨਹੀਂ ਆ ਸਕੀ ਕਿ ਅਮਰੀਕਾ ਦੇ ਜਹਾਜ਼ ਦੇ ਵਿੱਚ ਹੀ ਆਉਣਗੇ, ਕਿਉਂਕਿ ਜਿਵੇਂ ਗੱਲ ਕੀਤੀ ਜਾਵੇ ਤਾਂ 5 ਫਰਵਰੀ ਜਿਹੜਾ ਪਹਿਲਾ ਜਹਾਜ਼ ਲੈਂਡ ਹੋਇਆ ਸੀ, ਜਿਸ ਦੇ ਵਿੱਚ 104 ਭਾਰਤੀ ਡਿਪੋਰਟ ਹੋ ਕੇ ਵਾਪਸ ਪਰਤੇ ਸਨ, ਉਹ ਅਮਰੀਕੀ ਫੌਜ ਦਾ ਸੀ, ਜਿਸ ਦੇ ਵਿੱਚ ਬੇੜੀਆਂ ਪਾ ਕੇ ਉਹਨਾਂ ਨੂੰ ਬਾਹਰ ਭੇਜਿਆ ਗਿਆ ਸੀ। ਤਾਂ ਉਸ ਤੋਂ ਬਾਅਦ ਕਾਫੀ ਵਿਰੋਧ ਵੀ ਕੀਤਾ ਗਿਆ। ਪਰ ਹੁਣ ਜੇਕਰ ਗੱਲ ਕੀਤੀ ਜਾਵੇ ਤਾਂ ਅੱਜ ਜਿਹੜੇ ਡਿਪੋਰਟ ਕੀਤੇ ਹੋਏ ਆ ਰਹੇ ਨੇ ਤਾਂ ਉਹ ਕਿਸ ਤਰੀਕੇ ਦੀ ਕੰਡੀਸ਼ਨ ਦੇ ਵਿੱਚ ਹੋਣਗੇ, ਕਿਸ ਤਰੀਕੇ ਦੀ ਫਲਾਈਟ ਹੋਵੇਗੀ ਉਹਨਾਂ ਦੀ, ਇਸ ਬਾਰੇ ਹਾਲੇ ਕੋਈ ਵੀ ਜਾਣਕਾਰੀ ਹੈ ਸਾਹਮਣੇ ਨਹੀਂ ਆ ਪਾਈ। ਪਰ ਇੱਥੇ ਵੱਡੀ ਜਾਣਕਾਰੀ ਇਹ ਵੀ ਸਾਹਮਣੇ ਆਈ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਇਸ ਗੱਲ ਦਾ ਵਿਰੋਧ ਵੀ ਕੀਤਾ ਜਾ ਰਿਹਾ ਹੈ ਕਿ ਅੰਮ੍ਰਿਤਸਰ ਦੇ ਵਿੱਚ ਕਿਉਂ ਲੈਂਡ ਕਰਵਾਇਆ ਜਾ ਰਿਹਾ ਹੈ ਇਹ ਡਿਪੋਰਟਸ ਹੋਏ ਭਾਰਤੀਆਂ ਦਾ ਜਹਾਜ਼, ਜਦੋਂ ਕਿ ਇਸ ਦੇ ਵਿੱਚ ਗੁਜਰਾਤ ਦੇ ਲੋਕ ਵੀ ਨੇ, ਹੋਰ ਵੀ ਜਿਹੜੇ ਅਲੱਗ-ਅਲੱਗ ਸੂਬਿਆਂ ਦੇ ਕਹਿ ਲਓ ਜਾਂ ਅਲੱਗ-ਅਲੱਗ ਸਟੇਟਸ ਦੇ ਕਹਿ ਲਓ ਲੋਕ ਨੇ, ਪਰ ਅੰਮ੍ਰਿਤਸਰ ਦੇ ਵਿੱਚ ਹੀ ਕਿਉਂ ਇਸ ਜਹਾਜ਼ ਨੂੰ ਲੈਂਡ ਕੀਤਾ ਜਾ ਰਿਹਾ ਹੈ? ਤਾਂ ਜਾਣਕਾਰੀ ਇਹ ਸਾਹਮਣੇ ਆਈ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅੱਜ ਪਹਿਲੀ ਫਲਾਈਟ ਦੇ ਰਾਹੀਂ ਆ ਰਹੇ ਭਾਰਤੀਆਂ ਨੂੰ ਰਿਸੀਵ ਕਰਨਗੇ ਏਅਰਪੋਰਟ ਦੇ ਉੱਤੇ, ਤੇ ਅੱਜ ਉਹ ਵੀ ਏਅਰਪੋਰਟ ਦੇ ਉੱਤੇ ਪਹੁੰਚ ਰਹੇ ਨੇ। ਹਾਲਾਂਕਿ ਜਿਹੜਾ ਵਿਰੋਧ ਹੈ, ਜਿਹੜੇ ਕੁਐਸਚਨਸ ਨੇ ਉਹ ਲਗਾਤਾਰ ਕੀਤੇ ਜਾ ਰਹੇ ਨੇ ਕਿ ਆਖਿਰ ਅੰਮ੍ਰਿਤਸਰ ਦੇ ਵਿੱਚ ਹੀ ਕਿਉਂ ਇਸ ਜਹਾਜ਼ ਨੂੰ ਲੈਂਡ ਕਰਵਾਇਆ ਜਾਂਦਾ ਹੈ, ਦਿੱਲੀ ਏਅਰਪੋਰਟ ਤੇ ਵੀ ਹੋ ਸਕਦਾ ਸੀ, ਪਰ ਅਜਿਹਾ ਕਿਉਂ ਨਹੀਂ ਕੀਤਾ ਜਾ ਰਿਹਾ? ਤਾਂ ਇਹ ਆਪਣੇ ਆਪ ਦੇ ਵਿੱਚ ਇੱਕ ਵਿਸ਼ੇਸ਼ ਗੱਲ ਕਹਿ ਸਕਦੇ ਹਾਂ ਕਿ ਇੱਕ ਚਰਚਾ ਦਾ ਵਿਸ਼ਾ ਹੈ ਕਿ ਪਹਿਲੀ ਫਲਾਈਟ ਵੀ ਅੰਮ੍ਰਿਤਸਰ ਲੈਂਡ ਹੁੰਦੀ ਹੈ, ਦੂਜੀ ਫਲਾਈਟ ਵੀ ਤੇ ਤੀਸਰੀ ਫਲਾਈਟ ਦੇ ਬਾਰੇ ਵੀ ਇਹੀ ਕਿਹਾ ਜਾ ਰਿਹਾ ਕਿ ਉਹ ਵੀ ਅੰਮ੍ਰਿਤਸਰ ਦੇ ਵਿੱਚ ਹੀ ਲੈਂਡ ਹੋਵੇਗੀ। ਹਾਲਾਂਕਿ ਰਾਤ 10 ਵਜੇ ਦਾ ਸਮਾਂ ਦੱਸਿਆ ਗਿਆ ਹੈ। ਤਾਂ ਅਮਰੀਕਾ ਤੋਂ ਅੱਜ ਵਾਪਸ ਭਾਰਤ ਪਰਤ ਰਹੇ ਨੇ ਅਮਰੀਕਾ ਤੋਂ ਡਿਪੋਰਟ ਕੀਤੇ ਹੋਏ 119 ਭਾਰਤੀ।
ਸਬਸਕ੍ਰਾਈਬ ਕਰੋ Chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
This program is sponsored by the Singla Office, Bakersfield, for all your immigration family law needs. Call or scan QR code to contact us. Rodis Inc. Million Miles with Smile or scan QR code to contact us. Flying Bird Truck Repair, trust we build in truck repair or scan QR code to contact us. The Masala Twist, Oxnard, fine authentic Indian cuisine or scan QR code to contact us. Pizza Twist, taste with twist, order today, call or visit website or scan QR code to contact us. New India Market or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Bila Market, scan QR code to contact us. Simi Valley Family Dental Office or scan QR code to contact us. Samra produce largest variety of Indian vegetables and fruits in the USA. Scan this QR code to contact us. Mountain Mike Pizza, scan this QR code to contact us. Appa Kadahi made and served with love. Scan this QR code to contact us.
Krishan Kumar Covered California Certified Agency Manager who can help you, your family and your small business with health insurance. Call at 1-877-830-3270 or scan QR code to call or text.